ਜੋ ਜਿਥੇ ਸੰਵਿਧਾਨ ਵਿਚਾਰ ਰੈਲੀ ਕੀਤੀ ਜਾ ਰਹੀ ਸੀ ਉੱਥੇ ਹੀ ਸਿੱਧੂ ਮਸੇਵਾਲੇ ਦੇ ਪਿਤਾ ਨੇ ਵੱਡਾ ਬਿਆਨ ਰੈਲੀ ਤੋਂ ਬਾਅਦ ਦੇ ਦਿੱਤਾ ਉਹਨਾਂ ਨੇ ਕਿਹਾ ਹੈ ਕਿ ਉਹ 2027 ਦੀ ਵਿਧਾਨ ਸਭਾ ਚੋਣ ਲੜਨ ਦੀ ਤਿਆਰੀ ਕਰ ਰਹੇ ਨੇ ਜੇਕਰ ਪਾਰਟੀ ਮੌਕਾ ਦਿੰਦੀ ਹੈ ਉਹਨਾਂ ਨੇ ਕਿਹਾ ਕਿ ਅਜਿਹਾ ਰਾਜਾ ਬੜਿੰਗ ਕਰ ਪਹੁੰਚੇ ਸਨ ਉਹਨਾਂ ਦੇ ਨਾਲ ਵਰਸੀ ਨੂੰ ਲੈ ਕੇ ਵੀ ਗੱਲਬਾਤ ਹੋਈ ਆਉਣ ਵਾਲੇ ਸਮੇਂ ਦੇ ਵਿੱਚ ਵਿਧਾਨ ਸਭਾ ਚੋਣਾਂ 2027 ਦੀ ਟਿਕਟ ਨੂੰ ਲੈ ਕੇ ਜੇਕਰ ਪਾਰਟੀ ਮੈਨੂੰ ਮੌਕਾ ਦਿੰਦੀ ਹੈ ਤਾਂ ਮੈਂ ਚੋਣਾਂ ਦੇ ਲਈ ਪਿੱਛੇ ਨਹੀਂ ਹਟਾਂਗਾ ਬਿਲਕੁਲ ਵੈਸੇ ਤਾਂ ਮੈਂ ਉੱਥੇ ਬੋਲ ਕੇ ਵੀ ਸਾਰੀ ਗੱਲ ਪਹਿਲਾਂ ਦੱਸੀਏ ਤੁਹਾਨੂੰ ਅ ਸਵਦਾਨ ਦਾ ਕਹਾਣੀ ਬਹੁਤ ਕੀਤਾ ਜਾ ਰਿਹਾ ਤੇ ਜਿਸ ਮੰਚੇ ਨੂੰ ਲੈ ਕੇ ਅਮਰ ਸਾਡੇ ਮਾਨਜੋਗ ਅਮੇਰਕਰ ਸਾਹਿਬ ਨੇ ਲਿਖਿਆ ਸੀ ਤਾਂ ਉਸ ਤੋਂ ਵੀ ਜਿਹੜੇ ਸਾਡੇ ਹਾਕਮ ਨੇ ਬਹੁਤ ਦੂਰ हटਕੇ ਗੱਲਾਂ ਕਰ ਰਹੇ ਨੇ ਸਾਰੀਆਂ ਸਵਦਾਨ ਨੇ ਰੱਖੀ ਕਰਨੀ ਸੀ ਸਾਡੇ ਹੱਕਾਂ ਦੀ ਨਾਗਲਕ ਦੇ ਹੱਕਾਂ ਦੀ ਪਰੰਤੂ ਅੱਜਕੱਲ ਜਿਹੜੇ ਹਸਾਬ ਨਾਲ ਸਰਕਾਰਾਂ ਉਹ ਤੋਂ ਕੰਮ ਲੈ ਰਹੀਆਂ ਨੇ ਉਹ ਗੈਂਗਸਟਰਾਂ ਦੇ ਪਰ ਬਦਨਾਸ਼ਾਂ ਦੇ ਹੱਕਾਂ ਦੀ ਰਾਖੀ ਕਰਦੇ ਐ ਔਰ ਜਿਹੜੀਆਂ ਸਾਡੀਆਂ ਜੇਲ੍ਹਾਂ ਨੇ ਉਹਨੂੰ ਜਿਵੇਂ ਜਿਸ ਤਰ੍ਹਾਂ ਕੱਲ ਮੈਂ ਇੱਕ ਇੰਟਰਵਿਊ ਸੁਣੀ ਸੀ ਸ਼ੇਰਾ ਖੋਬਨ ਦੇ ਫਾਦਰ ਸਾਹਿਬ ਦੀ ਸਹੀ ਕਿਹਾ ਉਹਨੇ ਉਹ ਕਦੇ ਵੀ ਅੱਜਕੱਲ ਦੇ ਜੇਲ੍ਹਾਂ ਜਿਹੜੀਆਂ ਉਹ ਅ ਯੂਨੀਵਰਸਿਟੀ ਬਣ ਚੁੱਕੀਆਂ ਨੇ ਕ੍ਰਾਈਮ ਦੀ ਤਾਂ ਉੱਥੇ ਜਾ ਕੇ ਬੰਦਾ ਸੁਧਰਵਾ ਨਹੀਂ ਐ ਵਿਗੜ ਰਿਹਾ ਸਭ ਬੜੀ ਜੋ ਚਿੰਤਾ ਲੀ ਗੱਲ ਆ ਕੀ ਕਾਂਗਰਸ ਪਾਰਟੀ ਦੇ ਵਿੱਚ ਜਾਣਦੇ ਹੋ ਤੁਸੀਂ ਪਾਰਟ ਜਿਹੜੀਆਂ ਰੈਲੀਆਂ ਹੁੰਦੀਆਂ ਉਹ ਵੀ ਜੁਆਇਨ ਕਰਦੇ ਹੋ ਕਿਵੇਂ ਮਤਲਬ ਦੇਖਦੇ ਹੋ ਜਿਹੜਾ ਅਗਲਾ ਫੜਾਗਾ ਪਾਰਟੀ ਦਾ ਜਾਂ ਚੋਣਾਂ ਨੂੰ ਲੈ ਬਿਲਕੁਕੁਲ ਜਿਵੇਂ ਮੈਂ ਪਹਿਲਾਂ ਵੀ ਇਹ ਗੱਲ ਕਹੀ ਸੀ ਉਹ ਵੀ ਤੁਸੀਂ ਤਾਂ ਕਾਂਗਰਸ ਦੀ ਰੈਲੀ ਤੇ ਆ ਕਿਉਂਕਿ ਉਹ ਤਾਂ ਮੈਂ ਸ਼ੁਰੂ ਤੋਂ ਜਾ ਰਿਹਾ ਹਾਂ ਤਾਂ ਕੋਈ ਅੱਜ ਕੋਈ ਨਵਾਂ ਨਹੀਂ ਗਿਆ ਪਰੰਤੂ ਜਦੋਂ ਆਪਾਂ ਜਿਸ ਲਾਈਨ ਦੇ ਵਿੱਚ ਪਏ ਹੋਏ ਹਾਂ ਪਰ ਉਸ ਤੋਂ ਅੱਗੇ ਹੌਲੀ-ਹੌਲੀ ਵਧਦੇ ਰਹਿਣੇ ਆ ਤਾਂ ਇਸੇ ਕਰਕੇ ਉਹ ਤਾਂ ਮੈਂ 27 ਵਾਲਾ ਪੁੱਛਿਆ ਮੈਂ ਕਿ ਕੋਈ ਗੱਲ ਹਲੇ ਪਹਿਲੀ ਗੱਲ ਦਾ ਸਤਾਈ ਥੋੜਾ ਜਿਹਾ ਹੈ ਤਾਂ ਦੂਰ ਹਲੇ ਪਰ ਫੂ ਕੋਈ ਗੱਲ ਨਹੀਂ ਜੇ ਹਾਲਾਤ ਐ ਤਾਂ ਦੇ ਬਾਉਂਡਰੀ ਦਾ ਬਿਲਕੁਲ ਆਪਾਂ ਨਾ ਨਹੀਂ ਕਹਿੰਦੇ ਉਸ ਗੱਲ ਤੋਂ ਲੱਗਦਾ ਕੋਈ ਸਹਿਮਤੀ ਜਿਹੜੀ ਹੈ ਰਾਜਾ ਬੜਿੰਗੀਆਂ ਨਾਲ ਹੋਈ ਕੋਈ ਗੱਲਬਾਤ ਇਸ ਟਿਕਟ ਨੂੰ ਲੈ ਕੇ ਜਾਂ ਚੋਣ ਲੜਨ ਨੂੰ ਲੈ ਕੇ ਹਾਂ ਬਤੌਰ ਪਾਰਟੀ ਪ੍ਰਧਾਨ ਉਹ ਬਾਅਦ ਇਸ ਮੈਲ ਮੈਂ ਉਹ ਥੋੜਾ ਜਿਹਾ ਸਾਡਾ ਵਰਸੀ ਦਾ ਵੀ ਸੀਗਾ ਦੱਸਿਆ ਉਹਨਾਂ ਨੂੰ ਪਰੰਤੂ ਮਨ ਹਰਿ ਗਏਵੇਂ ਕਾਫੀ ਨੇ ਕਿ ਕੌਣ ਸੇ ਕਿਹਾ ਤਾਂ ਬੜੀ ਗੱਲ ਨਹੀਂ ਤੇ ਉਹ ਸੋਨ ਮੇਰੇ ਖਿਆਲ ਤੇ ਅੱਪਰ ਬਿਨੋਮੀਨੇਸ਼ਨ ਫਾਈਲ ਕਰ ਹੋਣਗੇ ਸਾਰਿਆਂ ਦੇ ਤਾਂ ਜਿਦਾਂਾ ਹੋਇਆ ਉਹ ਕਰਾਂਗੇ ਉਦੋਂ ਲੁਧਿਆਣੇ ਦੇ ਵਿੱਚ ਚੋਣਾ ਨੇ ਤੁਸੀਂ ਜਾਓਗੇ ਪ੍ਰਚਾਰ ਦੇ ਲਈ ਨਹੀਂ ਮੈਨੂੰ ਹਲੇ ਤੱਕ ਕੋਈ ਪਾਰਟੀ ਦਾ ਹੁਕਮ ਤਾਂ ਹੋਇਆ ਨਹੀਂ ਕਿ ਕੋਈ ਟਿਕਟ ਦੂ ਵੀ ਲਗਦੀ ਹੈ ਤਾਂ ਦੇਖ ਲਵਾਂਗੇ ਵਕਤ ਤੇ ਜੇਕਰ ਟਿਕਟ ਮਿਲਦੀ ਹੈ ਤਾਂ ਚੋਣ ਦੇ ਲਈ ਤਿਆਰ ਹਾਂ ਤੁਸੀਂ 27 ਦੇ ਵਿੱਚ ਬਿਲਕੁਲ ਲੜਾਉਣਾ ਤਾਂ ਪਾਰਟੀ ਨਹੀਂ ਹੈ ਪਰ ਜੇ ਕੋਈ ਉਹਨਾਂ ਦਾ ਹੁਕਮ